ਗਾਂਧੀ ਹਮੇਸ਼ਾ ਲੋਕਾਂ ਲਈ ਖੜਿਆ, ਧੀਆਂ ਭੈਣਾਂ ਲਈ ਖੜਿਆ। ਤੁਸੀਂ ਮੇਰੀ ਪਰਸਨੈਲਿਟੀ ਦੀ ਗੱਲ ਕਰੋਗੇ ਤੇ ਮੈਂ ਬਹੁਤ ਚੁਲਬੁਲੀ ਹਾਂ, ਖੁਸ਼-ਖੁਸ਼ ਰਹਿਣ ਵਾਲੀ ਕੁੜੀ ਹਾਂ।
ਇਸ ਮੂਵੀ ਦੇ ਵਿੱਚ ਆਪਣੇ ਆਪ ਨੂੰ ਢਾਲਣ ਦੇ ਵਿੱਚ ਕਿੰਨੀ ਮੁਸ਼ਕਿਲ ਹੋਈ?
ਓ ਯਾਰ, ਬਹੁਤ ਬਹੁਤ ਔਖਾ ਸੀਗਾ। ਇੱਕ ਤੇ weight put on ਕਰਨਾ। ਦੇਵ ਖਰੋੜ ਜੀ ਮੇਰੇ ਨਾਲ ਸੀਗੇ, ਨਵਦੀਪ ਕਲੇਰ, ਠੀਕ ਹੈ, ਲੱਕੀ ਧਾਲੀਵਾਲ ਜੀ। ਇਹ ਇੰਨੇ ਕੁ ਬਾਕਮਾਲ ਤੇ ਇੰਨੇ ਕੁ ਸਦੇ ਹੋਏ ਆਰਟਿਸਟ ਨੇ ਕਿ ਇਹ ਆਪਣੇ ਆਪ ਹੀ ਮਾਹੌਲ ਜਿਹਾ ਚੇਂਜ ਕਰਦੇ ਹੁੰਦੇ ਸੀਗੇ, ਕਿ ਜਦ ਇੱਕ ਸੀਰੀਅਸ ਸੀਨ ਆ ਤੇ ਇੱਕਦਮ ਸੀਰੀਅਸ ਮਾਹੌਲ ਹੋ ਜਾਂਦਾ ਸੀ, ਤੇ ਜਦ ਕੋਈ ਲਾਈਟ ਸੀਨ ਸੀਗਾ ਉਸ ਵੇਲੇ ਸਾਰੇ ਮਸਤੀਆਂ ਕਰਦੇ ਸੀਗੇ।
ਵੇਟ ਕਿੰਨਾ ਪੁੱਟ ਔਨ ਕੀਤਾ?
ਯਾਰ, ਮੈਂ 8 ਕਿਲੋ weight put on ਕੀਤਾ। 4 ਵਜੇ ਸਵੇਰ ਦੇ ਉੱਠ ਕੇ ਵੀ ਪੀਜ਼ਾ ਆਰਡਰ ਕਰੋ ਤੇ ਬਰਗਰ ਖਾਂਦੇ ਰਹੋ।
ਇੱਕ ਨਵਾਂ ਸੁਪਰਸਟਾਰ, ਮਤਲਬ ਇੱਕ ਹੋਰ ਪੰਜਾਬੀ ਇੰਡਸਟਰੀ ਨੂੰ ਹੈ ਨਾ ਫਾਈਨਲਾਈਜ਼ ਹੋ ਗਿਆ।
ਮੈਨੂੰ ਲੱਗਦਾ ਤੇ ਹੈ, ਕਿਉਂਕਿ ਸਾਰਿਆਂ ਦੇ ਰਿਵਿਊ ਬਹੁਤ ਸੋਹਣੇ ਆ ਰਹੇ ਹੈ ਤੇ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ। ਜਿਹੜੇ ਕੰਮ ਸਰਕਾਰਾਂ ਜਾਂ ਫਿਰ ਪੁਲਿਸ ਜਾਂ ਫਿਰ ਗਵਰਨਮੈਂਟ ਨਹੀਂ ਕਰ ਸਕਦੀ, ਉਹ ਆਪਾਂ ਨੂੰ ਆਪ ਕਰਨਾ ਪੈਣਾ।
ਜਿਹੜਾ ਖੜ ਜਾਂਦਾ ਹੈ ਨੇ ਵੀ ਉਹ ਬੰਦਾ ਗਲਤ ਸੀਗਾ।
ਬੰਦੇ ਗਲਤ ਨਹੀਂ ਹੁੰਦੇ, ਹਾਲਾਤ ਉਹਨਾਂ ਨੂੰ ਮਾੜਾ ਕਰ ਦਿੰਦੇ ਆ।
ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਤਾਂ ਇੱਕ ਮੂਵੀ ਗਾਂਧੀ 3 ਜੋ ਕਿ ਬਹੁਤ ਹਿੱਟ ਜਾ ਰਹੀ ਹੈ ਇਸ ਸਮੇਂ, ਉਸ ਦੇ ਜਿਹੜੇ ਕਿ ਐਕਟਰੈਸ ਸਾਡੇ ਨਾਲ ਮੌਜੂਦ ਨੇ ਅਦਿੱਤੀ ਆਰਿਆ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਸੁਨੇਹਾ ਜਿਹੜੀ ਇਹ ਮੂਵੀ ਹੈ ਨੌਜਵਾਨਾਂ ਨੂੰ ਦੇ ਰਹੀ ਹੈ ਤੇ ਉਹਨਾਂ ਨੂੰ ਇਸ ਮੂਵੀ ਦੇ ਵਿੱਚ ਕੰਮ ਕਰਕੇ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਅਦਿੱਤੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਜੀ, ਤੇ ਮੈਨੂੰ ਬਹੁਤ ਬਹੁਤ ਵਧੀਆ ਲੱਗ ਰਿਹਾ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਸਾਰੇ ਵਿਊਅਰਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅਦਿੱਤੀ, ਦੱਸੋ ਫਿਰ ਤੁਹਾਨੂੰ ਮੂਵੀ ਦੇ ਵਿੱਚ ਕੰਮ ਕਰਕੇ ਕਿਵੇਂ ਦਾ ਲੱਗਿਆ, ਕਿਵੇਂ ਦਾ ਐਕਸਪੀਰੀਅੰਸ ਰਿਹਾ?
ਦੇਖੋ, ਐਕਸਪੀਰੀਅੰਸ ਤੇ ਬਹੁਤ ਚੰਗਾ ਸੀਗਾ, ਪਰ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬੀ ਫਿਲਮ ਇੰਡਸਟਰੀ ਹਲੇ ਗਰੋ ਕਰ ਰਹੀ ਹੈ, ਤੇ ਇੱਕ ਇਹੋ ਜਿਹੀ ਫਿਲਮ ਦਾ ਪਾਰਟ ਹੋਣਾ ਜਿਹੜੀ ਅਵੇਅਰਨੈਸ ਕ੍ਰੀਏਟ ਕਰਦੀ ਆ, ਉਸ ਨਾਲ ਤੇ ਚੰਗਾ ਲੱਗਦਾ ਹੀ ਹੈ ਯਾਰ, ਕਿਉਂਕਿ ਗਾਂਧੀ ਹਮੇਸ਼ਾ ਲੋਕਾਂ ਲਈ ਖੜਿਆ, ਧੀਆਂ ਭੈਣਾਂ ਲਈ ਖੜਿਆ, ਤੇ ਮੈਨੂੰ ਵਧੀਆ ਲੱਗਿਆ ਇਹ 'ਚ ਕੰਮ ਕਰਕੇ।
ਵੈਸੇ ਪਰਸਨਲੀ ਤੁਹਾਨੂੰ ਕਿਸ ਤਰ੍ਹਾਂ ਦੀ ਮੂਵੀਜ਼ ਕਰਨਾ ਪਸੰਦ ਨੇ? ਰੋਮਾਂਟਿਕ ਮੂਵੀਜ਼ ਕਰਨਾ ਪਸੰਦ ਨੇ ਜਾਂ ਜਿਹੜੀਆਂ ਇਹ ਹੁੰਦੀਆਂ ਨੇ ਲੜਾਈ ਝਗੜੇ ਵਾਲੀਆਂ, ਇਹੋ ਜਿਹੀਆਂ ਮੂਵੀਜ਼ ਕਰਨਾ ਪਸੰਦ ਜਾਂ ਐਕਸ਼ਨ ਮੂਵੀਜ਼ ਕਰਨਾ ਪਸੰਦ ਨੇ?
ਦੇਖੋ, ਜਿਹੋ ਜਿਹੀ ਤੁਸੀਂ ਮੇਰੀ ਪਰਸਨੈਲਿਟੀ ਦੀ ਗੱਲ ਕਰੋਗੇ ਤੇ ਮੈਂ ਬਹੁਤ ਚੁਲਬੁਲੀ ਹਾਂ ਤੇ ਬਹੁਤ ਮਤਲਬ ਖੁਸ਼-ਖੁਸ਼ ਰਹਿਣ ਵਾਲੀ ਕੁੜੀ ਹਾਂ, ਪਰ ਮੇਰੀ ਇਹੋ ਜਿਹੀ ਫਿਲਮ ਪਹਿਲੀ ਸੀਗੀ ਕਿ ਗਾਂਧੀ, ਕਿ ਮੈਨੂੰ ਬਹੁਤ ਅਲੱਗ ਜਿਹਾ ਕਰੈਕਟਰ ਕਰਨਾ ਪਿਆ। ਤੇ ਉਸ ਤੋਂ ਪਹਿਲਾਂ ਮੈਂ ਖਾਓ ਪੀਓ ਐਸ਼ ਕਰੋ, ਮੁੰਡਾ ਰੌਕ ਸਟਾਰ, ਇਹੋ ਜਿਹੀਆਂ ਫਿਲਮਾਂ ਕੀਤੀਆਂ ਸੀਗੀ ਜਿਹੜੀ ਬਹੁਤ light hearted romance and comedy ਸੀਗੀ। ਪਰ ਇੱਕ ਸੀਰੀਅਸ ਟੌਪਿਕ ਨੂੰ ਛੂਹਣਾ ਤੇ ਫਿਰ ਦੇਖਣਾ ਕਿ ਉਹਦਾ ਕੀ ਇੰਪੈਕਟ ਪੜਦਾ ਲੋਕਾਂ 'ਤੇ, ਤੇ ਜਿਹੜੇ ਜਿਹੜੇ ਵੀ ਲੋਕ ਸਿਨੇਮਾ ਦੇਖਣ ਆਉਂਦੇ ਆ, ਜਵਾਕ ਹੋਣ, ਚਾਹੇ ਉਹ ਸਕੂਲ ਦੀ ਯੂਥ ਹੋਵੇ, ਚਾਹੇ ਕਾਲਜ ਦੀ ਯੂਥ ਹੋਵੇ, ਉਹਨਾਂ 'ਚ ਕਿੱਦਾਂ ਚੇਂਜ ਆਉਂਦਾ, ਮੈਨੂੰ ਬਹੁਤ ਵੱਡਾ ਲੱਗਿਆ। ਤੇ ਮੈਨੂੰ ਲੱਗਿਆ ਕਿ ਹਾਂ, ਐਜ਼ ਐਨ ਐਕਟਰ ਮੇਰੀ ਇਹ ਰਿਸਪੋਂਸੀਬਿਲਿਟੀ ਆ ਕਿ ਮੈਂ ਪੂਰੇ ਸੁਸਾਇਟੀ ਨੂੰ ਦੱਸਾਂ ਕਿ ਆਪਾਂ ਕੀ ਕਰ ਸਕਦੇ ਹਾਂ ਤੇ ਆਪਣੇ ਕੋਲ ਕਿੰਨਾ ਹੁਨਰ ਆ।
ਜਦੋਂ ਇਸ ਮੂਵੀ ਦੇ ਵਿੱਚ ਆਪਣੇ ਆਪ ਨੂੰ ਢਾਲਣ ਦੇ ਵਿੱਚ ਕਿੰਨੀ ਮੁਸ਼ਕਿਲ ਹੋਈ? ਕਿਉਂਕਿ ਤੁਸੀਂ ਦੱਸਿਆ ਕਿ ਪਹਿਲਾਂ ਮੈਂ ਇਹੋ ਜਿਹੀ ਮੂਵੀਜ਼ ਨਹੀਂ ਕੀਤੀਆਂ, ਤੇ ਇਸ ਮੂਵੀ ਦੇ ਵਿੱਚ ਆਪਣੇ ਆਪ ਨੂੰ ਮਤਲਬ ਆਪਣੇ ਆਪ ਨੂੰ ਉਹੀ ਰੂਪ ਲੈਣਾ ਆਪਣਾ, ਫਿਰ ਕਿਵੇਂ ਦਾ ਰਿਹਾ?
ਉਹ ਯਾਰ, ਬਹੁਤ ਬਹੁਤ ਔਖਾ ਸੀਗਾ। ਇੱਕ ਤੇ weight put on ਕਰਨਾ, ਉੱਪਰੋਂ ਇੱਕ ਬਹੁਤ ਹੀ ਸੀਰੀਅਸ ਰੋਲ ਦੇ ਵਿੱਚ ਰਹਿਣਾ, ਤੇ ਮੇਰੇ ਤੋਂ ਕਦੇ ਸੀਰੀਅਸ ਰਿਹਾ ਜਾਂਦਾ ਨਹੀਂ, ਤੇ ਬਹੁਤ ਮੁਸ਼ਕਿਲ।
ਪੰਜਾਬੀਆਂ ਦੀ ਉਹੀ ਹੁੰਦੀ ਹੈ ਨਾ ਕਿ ਪੰਜਾਬੀ ਸੀਰੀਅਸ ਰਹਿ ਹੀ ਨਹੀਂ ਸਕਦੇ।
ਆਪਾਂ ਰੌਲਾ ਰੌਲਾ ਖੱਪ ਪਾਉਣ ਵਾਲੇ ਲੋਕ ਆ ਯਾਰ, ਤੇ ਸੀਰੀਅਸ ਰਹਿਣਾ ਬਹੁਤ ਚੈਲੰਜਿੰਗ ਸੀਗਾ ਮੇਰੇ ਲਈ। ਪਰ ਹਾਂ, ਇਹ ਆ ਕਿ ਦੇਵ ਖਰੋੜ ਜੀ ਮੇਰੇ ਨਾਲ ਸੀਗੇ, ਨਵਦੀਪ ਕਲੇਰ, ਠੀਕ ਹੈ, ਲੱਕੀ ਧਾਲੀਵਾਲ ਜੀ, ਇਹ ਇੰਨੇ ਕੁ ਬਾਕਮਾਲ ਤੇ ਇੰਨੇ ਕੁ ਸਦੇ ਹੋਏ ਆਰਟਿਸਟ ਨੇ ਕਿ ਇਹ ਆਪਣੇ ਆਪ ਹੀ ਮਾਹੌਲ ਜਿਹਾ ਚੇਂਜ ਕਰਦੇ ਹੁੰਦੇ ਸੀਗੇ, ਕਿ ਜਦ ਇੱਕ ਸੀਰੀਅਸ ਸੀਨ ਆ ਤੇ ਇੱਕਦਮ ਸੀਰੀਅਸ ਮਾਹੌਲ ਹੋ ਜਾਂਦਾ ਸੀ, ਤੇ ਜਦ ਕੋਈ ਲਾਈਟ ਸੀਨ ਸੀਗਾ ਉਸ ਵੇਲੇ ਸਾਰੇ ਮਸਤੀਆਂ ਕਰਦੇ ਸੀਗੇ। ਤੇ ਕਿਉਂਕਿ ਮੈਂ ਜੂਨੀਅਰ ਆ, ਉਹ ਮੇਰੇ ਸੀਨੀਅਰ ਹੈ, ਤੇ ਕਾਫੀ ਕੁਝ ਸਿੱਖਣ ਨੂੰ ਮਿਲਿਆ।
ਵੇਟ ਕਿੰਨਾ ਪੁੱਟ ਔਨ ਕੀਤਾ?
ਯਾਰ, ਮੈਂ 8 ਕਿਲੋ weight put on ਕੀਤਾ।
ਕੀ ਪ੍ਰੋਸੈਸ ਰਿਹਾ?
ਬਸ ਬਹੁਤ ਸਾਰਾ ਖਾਣਾ ਖਾਓ, ਦਿਨ ਰਾਤ ਖਾਓ, 4 ਵਜੇ ਸਵੇਰ ਦੇ ਉੱਠ ਕੇ ਵੀ ਪੀਜ਼ਾ ਆਰਡਰ ਕਰੋ ਤੇ ਬਰਗਰ ਖਾਂਦੇ ਰਹੋ। ਪਰ ਹੁਣ ਬਹੁਤ ਔਖਾ ਲੱਗ ਰਿਹਾ ਇਸ ਵੇਲੇ ਤੇ weight ਘੱਟ ਨਹੀਂ ਹੋ ਰਿਹਾ।
ਕਿਊਟ ਕਿਊਟ, ਇੱਦਾਂ ਵੈਸੇ ਕਿਊਟ ਲੱਗ ਰਹੀ।
Thank you ਜੀ, thank you. ਮੈਂ ਉਮੀਦ ਕਰਦੀ ਹਾਂ ਕਿ ਸਾਰੇ ਮੈਨੂੰ ਪਸੰਦ ਕਰ ਰਹੇ ਆ। ਵੈਸੇ ਸਾਡੀ ਫਿਲਮ ਪੂਰੀ ਹਿੱਟ ਆ, ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ ਇਸ ਵੇਲੇ ਤੇ ਵਧੀਆ ਲੱਗ ਰਿਹਾ।
ਬਹੁਤ ਵਧੀਆ ਕਨਸੈਪਟ ਬਹੁਤ ਵਧੀਆ ਚੂਜ਼ ਕੀਤਾ। ਅੱਛਾ, ਜਦੋਂ ਉਹ ਦੇਖਿਆ ਕਿ ਸਿਨੇਮਾ ਘਰਾਂ ਦੇ ਵਿੱਚ ਹੈ ਨਾ ਇੱਦਾਂ ਭੀੜ ਆ ਰਹੀ ਆ ਜਾਂ ਇੰਨੇ ਲੋਕ ਹਾਊਸ ਫੁੱਲ ਰਹਿ ਰਹੇ ਨੇ, ਉਸ ਟਾਈਮ ਦੇ ਵਿੱਚ ਕਿ ਮਤਲਬ ਉਸ ਟਾਈਮ ਦੀ ਫੀਲਿੰਗ ਕਿਹੋ ਜਿਹੀ ਸੀ?
ਯਾਰ, ਕਿਉਂਕਿ ਗਾਂਧੀ 1 ਤੇ ਗਾਂਧੀ 2 ਦੋਨੋਂ ਹੀ ਹਿੱਟ ਫਿਲਮਾਂ ਸੀਗੀਆਂ, ਤੇ ਮੈਂ ਇੰਨੀ ਉਮੀਦ ਨਹੀਂ ਸੀ ਕੀਤੀ ਕਿ ਮੈਨੂੰ ਗਾਂਧੀ 'ਚ ਕੰਮ ਕਰਨ ਦਾ ਮੌਕਾ ਵੀ ਮਿਲੇਗਾ, ਕਿਉਂਕਿ ਅੱਜ ਤੱਕ ਚਾਹੇ ਉਹ ਜਗਦੀਪ ਹੈ, ਚਾਹੇ ਉਹ ਦੇਵ ਜੀ ਨੇ, ਜਿੰਨੇ ਵੀ ਲੋਕਾਂ ਨੇ ਇਸ ਫਿਲਮ 'ਚ ਕੰਮ ਕੀਤਾ ਉਹ ਸੁਪਰਸਟਾਰ ਬਣ ਕੇ ਹੀ ਨਿਕਲਿਆ। ਤੇ ਮੈਨੂੰ ਲੱਗਦਾ ਕਿ ਕਿਉਂਕਿ ਇਹ ਫਿਲਮ ਸਟਾਰ ਫਿਲਮ ਹੈ ਤੇ ਮੈਂ ਵੀ ਸ਼ਾਇਦ ਉਮੀਦ ਕਰਦੀ ਹਾਂ ਮੈਂ ਵੀ ਉਸ ਕੈਟੇਗਰੀ 'ਚ ਪਹੁੰਚ ਜਾਂ।
ਇੱਕ ਨਵਾਂ ਸੁਪਰਸਟਾਰ ਮਤਲਬ ਇੱਕ ਹੋਰ ਪੰਜਾਬੀ ਇੰਡਸਟਰੀ ਨੂੰ ਹੈ ਨਾ ਫਾਈਨਲਾਈਜ਼ ਹੋ ਗਿਆ।
ਮੈਨੂੰ ਲੱਗਦਾ ਤੇ ਹੈ, ਕਿਉਂਕਿ ਸਾਰਿਆਂ ਦੇ ਰਿਵਿਊ ਬਹੁਤ ਸੋਹਣੇ ਆ ਰਹੇ ਹੈ ਤੇ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ।
ਤੇ ਇਸ ਮੂਵੀ ਦੇ ਵਿੱਚ ਸਭ ਤੋਂ ਵਧੀਆ ਪਾਰਟ ਕਿਹੜਾ, ਮਤਲਬ ਸਭ ਤੋਂ ਵਧੀਆ ਪਾਰਟ ਲੱਗਿਆ? ਕਿਉਂਕਿ ਇੱਕ ਕੁੜੀਆਂ ਦਾ ਜਿਹੜਾ ਅੱਜ ਕੱਲ੍ਹ ਮੁੱਦਾ ਨਾ ਬਹੁਤ ਜ਼ਿਆਦਾ ਜਿਹੜਾ ਹਾਈਲਾਈਟ ਹੋ ਰਿਹਾ, ਕਿਉਂਕਿ ਰੇਪ ਕੇਸਿਸ ਜਾਂ ਵੈਸੇ ਵੀ ਇਨਸਿਕਿਉਰਿਟੀ ਅੱਜ ਕੱਲ੍ਹ ਬਹੁਤ ਜ਼ਿਆਦਾ ਵਧੀ ਹੋਈ ਹੈ, ਤਾਂ ਤੁਹਾਡੀ ਫਿਲਮ ਵੀ ਉਸੇ ਚੀਜ਼ ਨੂੰ ਰਿਲੇਟ ਕਰਦੀ ਹੈ, ਤਾਂ ਉਸ ਚੀਜ਼ ਨੂੰ ਲੈ ਕੇ ਕੀ ਕਹਿਣਾ?
ਦੇਖੋ, ਇਹ ਅੱਜ ਦੀ ਨਹੀਂ ਗੱਲਾਂ ਹੈਗੀਆਂ, ਇਹ ਸ਼ੁਰੂ ਤੋਂ ਹੀ ਗੱਲਾਂ ਆ, ਪਰ ਅੱਜ ਕੱਲ੍ਹ ਮੀਡੀਆ ਕਰਕੇ ਇਹ ਗੱਲਾਂ ਬਹੁਤ ਬਾਹਰ ਆ ਜਾਂਦੀਆਂ ਜਾਂ ਫਿਰ ਹਰ ਕਿਸੇ ਕੋਲ ਮੋਬਾਈਲ ਹੈ, ਸਾਨੂੰ ਪਤਾ ਲੱਗ ਜਾਂਦਾ, ਤੇ ਬਹੁਤ ਚੰਗੀ ਗੱਲ ਆ। ਦੇਖੋ, ਅਸੀਂ ਕਲਾਕਾਰ ਹੈ, ਤੁਸੀਂ ਮੀਡੀਆ ਵਾਲੇ ਹੋ, ਜੇ ਆਪਾਂ ਨਾਲ ਰਲ ਕੇ ਚੱਲੀਏ ਆਪਾਂ ਬਹੁਤ ਲੋਕਾਂ 'ਚ ਅਵੇਅਰਨੈਸ ਕ੍ਰੀਏਟ ਕਰ ਸਕਦੇ ਹਾਂ, ਜਿਨ੍ਹਾਂ ਨਾਲ ਧੱਕੇ ਹੋ ਰਹੇ ਆ ਜਾਂ ਜਿਨ੍ਹਾਂ ਨਾਲ ਕੁਝ ਬਹੁਤ ਬੁਰਾ ਹੋ ਰਿਹਾ, ਅਸੀਂ ਉਹ ਸਾਹਮਣੇ ਲੈ ਕੇ ਆ ਸਕਦੇ ਹਾਂ। ਤੇ ਇਸੀ ਫਿਲਮ ਦੇ ਨਾਲ ਮੈਂ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਜੇ ਤੁਸੀਂ ਮੇਰੀ ਫਿਲਮ ਦੇਖੋਗੇ ਤੇ ਇੱਕ ਇਹੋ ਜਿਹੀ ਕੁੜੀ ਦਾ ਮੈਂ ਰੋਲ ਪਲੇ ਕਰ ਰਹੀ ਹਾਂ ਜਿਹਦੇ ਵਿੱਚ ਬਹੁਤ ਕੁਝ ਧੱਕੇ ਹੋ ਰਹੇ ਆ, ਬਹੁਤ ਕੁਝ ਬੁਰਾ ਹੋ ਰਿਹਾ ਹੈ। ਤੇ ਅੱਜ ਮੈਂ ਇਸ ਪ੍ਰੈਸ ਕਾਨਫਰੰਸ 'ਤੇ ਆਈ ਹਾਂ, ਰੋਹਿਤ ਸ਼ਰਮਾ ਜੀ ਕੀ ਪ੍ਰੈਸ ਕਾਨਫਰੰਸ ਹੈ ਇਹ, ਤੇ ਮੈਂ ਇੱਥੇ ਆਈ ਹਾਂ ਤੇ ਉਹਨਾਂ ਨੇ ਇੱਕ ਬਹੁਤ ਹੀ ਸੋਹਣਾ ਕੰਮ ਕੀਤਾ। ਉਹਨਾਂ ਨੇ, ਉਹ ਅੰਮ੍ਰਿਤਸਰ ਤੋਂ ਚੰਡੀਗੜ੍ਹ ਆ ਰਹੇ ਸੀਗੇ ਤੇ ਇੱਕ ਬੱਸ ਵਾਲੇ ਨੇ ਇੱਕ ਨੌਜਵਾਨ ਜਵਾਕ ਨੂੰ ਹਿੱਟ ਕੀਤਾ ਤੇ ਉਹ ਜਵਾਕ ਦੀ ਔਨ the spot death ਹੋ ਗਈ। ਤੇ ਉਹ ਤੋਂ ਬਾਅਦ ਰੋਹਿਤ ਸ਼ਰਮਾ ਜੀ ਪੂਰੇ ਮਤਲਬ ਚੇਸ ਕਰਦੇ ਰਹੇ ਬੱਸ ਨੂੰ ਤੇ ਚੰਡੀਗੜ੍ਹ ਆ ਕੇ ਉਹ ਬੱਸ ਵਾਲਾ ਤੇ ਡਰਾਈਵਰ ਫੜੀ ਗਏ। ਵੈਲ, ਮੈਨੂੰ ਲੱਗਦਾ ਕਿ ਸ਼ਾਇਦ ਬੱਸ ਦੇ ਜਿਹੜੇ ਓਨਰ ਆ ਤੇ ਡਰਾਈਵਰ ਦੀ ਹੁਣ ਬੇਲ ਹੋ ਗਈ ਹੈ ਤੇ ਉਹ ਥੋੜ੍ਹੇ ਪੋਲੀਟੀਕਲੀ ਇਨਵੋਲਵਡ ਨੇ, ਤੇ ਜਿਹੜੇ ਸਾਡੀ ਫਿਲਮ ਦਾ ਗਾਂਧੀ ਹੀਰੋ ਆ, ਉਹ ਵੀ ਇਹੋ ਜਿਹੇ ਬਹੁਤ ਪੰਗੇ ਲੈਂਦੇ ਹੁੰਦੇ ਸੀਗੇ, ਕਿਉਂਕਿ ਦੇਖੋ, ਜਿਹੜੇ ਕੰਮ ਸਰਕਾਰਾਂ ਜਾਂ ਫਿਰ ਪੁਲਿਸ ਜਾਂ ਫਿਰ ਗਵਰਨਮੈਂਟ ਨਹੀਂ ਕਰ ਸਕਦੀ, ਉਹ ਆਪਾਂ ਨੂੰ ਆਪ ਕਰਨਾ ਪੈਣਾ।
ਕਿਸੇ ਨੂੰ ਤਾਂ ਖੜਨਾ ਹੀ ਪੈਣਾ, ਤੇ ਜਿਹੜਾ ਖੜ ਜਾਂਦਾ ਹੈ ਉਹ ਫਿਰ ਜਾ ਕੇ ਉਹਦਾ ਨਾਮ ਹੀ ਚੇਂਜ ਕਰ ਦਿੰਦੇ ਨੇ ਵੀ ਉਹ ਬੰਦਾ ਗਲਤ ਸੀਗਾ।
ਐਕਚੁਅਲੀ ਬੰਦੇ ਗਲਤ ਨਹੀਂ ਹੁੰਦੇ, ਹਾਲਾਤ ਉਹਨਾਂ ਨੂੰ ਮਾੜਾ ਕਰ ਦਿੰਦੇ ਆ, ਕਿਉਂਕਿ ਦੇਖੋ, ਹੁਣ ਜਿੱਦਾਂ ਤੁਸੀਂ ਹੋ, ਤੁਸੀਂ ਹੁਣ ਇਸ ਚੀਜ਼ ਨੂੰ ਬਹੁਤ ਖੂਬਸੂਰਤ ਤਰੀਕੇ ਨਾਲ ਅੱਗੇ ਲੈ ਕੇ ਆਏ, ਹੈ ਨਾ? ਰੋਹਿਤ ਸ਼ਰਮਾ ਜੀ ਨੂੰ ਤੁਸੀਂ ਸਪੋਰਟ ਕੀਤਾ ਤੇ ਇਹ ਗੱਲ ਤੇ ਸੱਚੀ ਅਸਲ ਸਟੋਰੀ ਵਾਪਸ ਬਾਹਰ ਨਿਕਲ ਸਕੀ ਕਿ ਕਿੱਦਾਂ ਉਹਨਾਂ ਨੇ ਚੇਸ ਕੀਤਾ, ਕਿ ਨਾ ਕਿੱਦਾਂ ਉਹਨਾਂ ਨੇ ਪੁਲਿਸ ਕੰਪਲੇਂਟ ਕਰਾਈ, ਕਿੱਦਾਂ ਸਾਰਾ ਸਪੋਰਟ ਸਿਸਟਮ ਨਾਲ ਖੜਾ ਹੋਇਆ। ਤੇ ਸਾਡੀ ਡਿਊਟੀ ਆ, ਮਤਲਬ ਹਰ ਬੰਦਾ ਮਾੜਾ ਨਹੀਂ ਤੇ ਹਰ ਬੰਦਾ ਚੰਗਾ ਨਹੀਂ, ਤੇ ਅਸੀਂ ਚੰਗੇ ਨੂੰ ਚੰਗਾ ਤੇ ਮਾੜੇ ਨੂੰ ਮਾੜਾ ਕਹਿਣਾ।
ਅਦਿਤੀ, ਹੋਰ ਫਿਲਮਾਂ ਕਰਨਾ ਚਾਹੋਗੇ ਇਹੋ ਜਿਹੀਆਂ ਜਿਹੜੀਆਂ ਕਿ ਇੰਨੀ ਇੰਸਪੀਰੇਸ਼ਨਲ ਹੋਣ ਜਾਂ ਫਿਰ ਇੱਕ ਯੂਥ ਨੂੰ ਬਹੁਤ ਵਧੀਆ ਸੰਦੇਸ਼ ਦਿੰਦੀਆਂ ਹੋਣ?
ਮੈਨੂੰ ਲੱਗਦਾ ਕਿ ਮੈਂ ਹੁਣ ਸਿਰਫ ਇੰਸਪੀਰੇਸ਼ਨਲ ਫਿਲਮਾਂ ਹੀ ਕਰਨਾ ਚਾਹੂੰਗੀ, ਕਿਉਂਕਿ ਯਾਰ ਸਮਾਜ 'ਚ ਬਹੁਤ ਡਿਫਰੈਂਸ ਆਉਂਦਾ ਤੇ ਮੇਰੀ ਰਿਸਪੋਂਸਿਬਿਲਿਟੀ ਐਜ਼ ਐਨ ਆਰਟਿਸਟ ਕਿ ਮੈਂ ਤੁਹਾਨੂੰ ਉਹ ਚੀਜ਼ਾਂ ਦੇਵਾਂ ਜਿਹਦੇ ਕਰਕੇ ਤੁਸੀਂ ਕੁਝ ਲਰਨ ਕਰ ਸਕੋ। ਯਾਰ, ਉਹ ਮੇਰੇ ਇੱਕ ਤੇ ਸੀਨੀਅਰ ਨੇ, ਉੱਪਰੋਂ ਉਹ ਬਹੁਤ ਹੀ ਉਮਦਾ ਆਰਟਿਸਟ ਨੇ ਤੇ ਇੰਨਾ ਕੁ ਵਧੀਆ ਐਕਸਪੀਰੀਅੰਸ ਰਿਹਾ, ਕਿਉਂਕਿ ਮੈਂ ਟੀਮ ਨਾਲ ਨਵੀਂ ਜੁੜੀ ਸੀਗੀ ਤੇ ਗਾਂਧੀ 1 ਤੇ ਗਾਂਧੀ 2 ਦੇ ਵਿੱਚ ਬਹੁਤਾ ਕੁੜੀਆਂ ਨਹੀਂ ਹੈਗੀਆਂ, ਤੇ ਮੈਨੂੰ ਇੱਕ ਲੀਡ 'ਤੇ ਲੈ ਕੇ ਆਉਣਾ ਤੇ ਮੇਰੀ ਇਰਦ ਗਿਰਦ ਸਟੋਰੀ ਘੁਮਾਉਣਾ ਤੇ ਮੈਨੂੰ ਛੋਟੀ ਛੋਟੀ ਗੱਲਾਂ 'ਤੇ ਹੈਲਪ ਕਰਨਾ ਕਿ ਕਿੱਦਾਂ ਇਹ ਪ੍ਰੋਜੈਕਟ ਕਰਾਂ, ਕਿਹੋ ਜਿਹੇ ਇਮੋਸ਼ਨਸ ਕੈਰੀ ਕਰਾਂ, ਉਹ ਸੀਨ ਦਾ ਕੀ ਮਤਲਬ ਹੈ, ਯਾਰ ਬਹੁਤ ਸਪੋਰਟ ਰਿਹਾ।
ਅੱਛਾ, ਤੁਹਾਡੇ ਸਿਰ ਤੇ ਇੱਕ ਜ਼ਿੰਮੇਵਾਰੀ ਵੀ ਆ ਗਈ ਹੋਣੀ ਹੈ ਨਾ, ਗਾਂਧੀ 1 ਵੀ ਇੰਨੀ ਵਧੀਆ ਫਿਲਮ ਗਈ, ਗਾਂਧੀ 2 ਵੀ ਇੰਨੀ ਵਧੀਆ ਗਈ, ਹੁਣ ਮੈਂ ਗਾਂਧੀ 3 ਨੂੰ ਵੀ ਇੱਕ ਤੁਹਾਡੇ ਉੱਤੇ ਰਿਸਪੌਂਸਿਬਿਲਟੀ ਆ ਗਈ ਵੀ ਹੁਣ ਮੈਂ ਕਰਨਾ ਇਸ ਫਿਲਮ ਨੂੰ ਹਿੱਟ।
ਐਕਚੁਅਲੀ ਮੇਰੀ ਨਹੀਂ, ਸਾਰਿਆਂ ਦੀ ਰਿਸਪੋਂਸਿਬਿਲਿਟੀ ਸੀਗੀ, ਜਿਹੜੇ ਵੀ ਇੱਕ ਇੱਕ ਆਰਟਿਸਟ ਸਾਡੇ ਨਾਲ ਜੁੜੇ ਹੋਏ ਸੀਗੇ, ਚਾਹੇ ਉਹ ਵੱਡਾ ਰੋਲ ਕਰ ਰਹੇ ਸੀ, ਚਾਹੇ ਉਹ ਛੋਟਾ ਰੋਲ ਕਰ ਰਹੇ ਸੀਗੇ, director, actors, screen writer, writers, ADs, makeup artist, hair dresser, ਸਾਰਿਆਂ ਦੀ ਇੱਕ ਕਲੈਕਟਿਵ ਇਹ ਕੋਸ਼ਿਸ਼ ਸੀਗੀ ਤੇ ਅਸੀਂ ਆਪਣੀ ਕੋਸ਼ਿਸ਼ 'ਚ ਸਫਲਤਾ ਹਾਸਿਲ ਕਰ ਲਈ ਹੈ, ਕਿਉਂਕਿ ਇੰਨਾ ਤੁਸੀਂ ਪਿਆਰ ਦੇ ਰਹੇ ਹੋ।
ਚਲੋ, ਤੁਸੀਂ ਤਾਂ ਪੰਜਾਬੀ ਇੰਡਸਟਰੀ ਦੇ ਵਿੱਚ ਆ ਗਏ, ਜਿਹੜੀਆਂ ਮੇਰੇ ਵਰਗੀਆਂ ਕੁੜੀਆਂ ਨੇ, ਜਿਹੜੀਆਂ ਕੁੜੀਆਂ ਨੂੰ ਮਤਲਬ ਕੁਛ ਉਹ ਵੀ ਅੰਡਰ ਮੋਟੀਵੇਟ ਵੀ ਹੋ ਜਾਂਦੀਆਂ ਨੇ।
ਦੇਖੋ, ਮੈਂ ਇਹੀ ਕਹੂੰਗੀ ਕਿ ਮੈਨੂੰ ਬਹੁਤਾ ਟਾਈਮ ਨਹੀਂ ਹੋਇਆ ਹਾਲੇ ਇਸ ਇੰਡਸਟਰੀ 'ਚ ਆਏ ਹੋਏ, ਸਿਰਫ 3 ਸਾਲ ਹੋਏ ਹੈ ਤੇ 3 ਸਾਲ 'ਚ ਮੈਂ 4 ਫਿਲਮਾਂ ਕਰ ਲਈਆਂ, ਲੀਡ 'ਤੇ ਕੀਤੀਆਂ। ਤੇ ਉਹਦਾ ਇੱਕ ਹੀ ਰਾਹ ਸੀਗਾ ਕਿ ਜਦ ਮੈਂ ਇਸ ਇੰਡਸਟਰੀ ਦੇ ਵਿੱਚ ਆਈ, ਪਹਿਲਾਂ ਮੈਂ ਆਪਣੀ ਲਾਅ ਦੀ ਪੂਰੀ ਪੜ੍ਹਾਈ ਕੀਤੀ, ਲਾਇਰ ਬਣੀ ਤੇ ਨਾਲ ਦੀ ਨਾਲ ਮੈਂ ਐਕਟਿੰਗ ਕਲਾਸਿਸ ਸਿੱਖੀਆਂ ਤੇ ਆਪਣੀ ਪੂਰੀ ਆਰਟ 'ਤੇ ਕੰਮ ਕੀਤਾ। ਜਦ ਤੱਕ ਮੈਂ ਆਪਣੇ ਆਪ 'ਚ ਕੌਨਫੀਡੈਂਟ ਨਹੀਂ ਸੀਗੀ ਕਿ ਹਾਂਜੀ ਮੈਂ ਹੁਣ ਇਹ ਕਰ ਸਕਦੀ ਹਾਂ, ਉਸ ਤੋਂ ਪਹਿਲਾਂ ਮੈਂ ਕੰਮ ਨਹੀਂ ਸ਼ੁਰੂ ਕੀਤਾ। ਪਹਿਲਾਂ ਆਪਣੇ ਆਰਟ 'ਤੇ ਕੰਮ ਕਰੋ, ਫਿਰ ਚੰਗੇ ਲੋਕਾਂ ਨਾਲ ਆਪਣਾ ਸਰਾਊਂਡਿੰਗ ਰੱਖੋ ਤਾਂ ਕਿ ਤੁਹਾਡੀ ਸੋਚ ਵੀ ਚੰਗੀ ਰਹੇ, ਤੁਹਾਨੂੰ ਚੰਗਾ ਕੰਮ ਵੀ ਮਿਲੇ ਤੇ ਕਿਸੇ ਵੀ ਚੀਜ਼ ਲਈ ਤੁਸੀਂ ਕੰਪਰੋਮਾਈਜ਼ ਨਹੀਂ ਕਰਨਾ।
ਜਲਦੀ ਸਫਲਤਾ ਪ੍ਰਾਪਤ ਕਰਨ ਲਈ। ਉਹਨੂੰ ਬਹੁਤ ਟਾਈਮ ਲੱਗਦਾ, ਹੌਲੀ ਹੌਲੀ ਤੁਸੀਂ ਚੱਲਦੇ ਰਹੋ ਅਤੇ ਹੌਲੀ ਹੌਲੀ ਤੁਸੀਂ ਜੋ ਵੀ ਅਚੀਵ ਕਰਨਾ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਅਦਿਤੀ, ਤੇ ਤੁਹਾਡੀਆਂ ਆਉਣ ਵਾਲੀਆਂ ਸਾਰੀਆਂ ਫਿਲਮਾਂ ਇਦਾਂ ਹੀ ਹਿੱਟ ਜਾਣ ਜਿਵੇਂ ਤੁਹਾਡੀ ਇਹ ਫਿਲਮ ਹਿੱਟ ਗਈ ਹੈ।
Thank you ਜੀ, thank you ਤੇ ਸਤਿ ਸ਼੍ਰੀ ਅਕਾਲ।
Thank you so much. ਤਾਂ ਇਸ ਸਮੇਂ ਸਾਡੇ ਨਾਲ ਮੌਜੂਦ ਸੀਗੇ ਅਦਿਤੀ ਆਰਿਆ, ਜਿਨ੍ਹਾਂ ਦੇ ਨਾਲ ਅਸੀਂ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਕੀਤੀਆਂ। ਤਾਂ ਇਹੋ ਜਿਹੀਆਂ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਤੇਜਿੰਦਰ ਦੇ ਨਾਲ।